ਟਿਕਟ ਨਹੀਂ ਦਿੱਤੀ ਗਈ, ਉਮੀਦਵਾਰ ਜਿਹੜੇ ਆ ਸ- ਅਨੀਤਾ ਸੋਮ ਪ੍ਰਕਾਸ਼ ਬਣੇ ਆ, ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਇਦਾਂ ਹੈ ਜੀ ਵੀ ਅਸੀਂ ਜਿ- ਜਿਹੜਾ ਦਿਲੋਂ ਅਸੀਂ ਵਿਜੇ ਸਾਂਪਲਾ ਜੀ ਨੂੰ ਮੰਨਦੇ ਸੀਗੇ, ਕਿਉਂਕਿ ਵਿਜੇ ਸਾਂਪਲਾ ਜੀ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਜੇ ਸਾਡੇ ਏਰੀਏ ਦੇ ਵਿੱਚ ਜਿੰਨੇ ਵੀ ਸੀਗੇ, ਦਸੂਹਾ, ਮੁਕੇਰੀਆਂ ਹੋਵੇ, ਤਲਵਾੜਾ ਹੋਵੇ, ਫਗਵਾੜਾ ਹੋਵੇ, ਟਾਂਡਾ ਹੋਵੇ, ਭੋਗਪੁਰ ਹੋਵੇ, ਜਿਹੜੇ ਵੀ ਏਰੀਏ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਦੇ ਵਿੱਚ ਸੀਗਾ, ਇਹ ਪੂਰਾ ਉਹਨਾਂ ਦੇ ਨਾਲ ਜਾਂਦੇ ਰਹੇ, ਖੜਦੇ ਰਹੇ। ਪਰ ਇਹਨਾਂ ਦੇ ਨਾਲ ਇਸ ਵੇਲੇ ਜਦੋਂ ਅਸੀਂ ਇਹਨਾਂ ਕਰਕੇ ਹੀ ਬੀਜੇਪੀ ਨਾਲ ਜੁੜੇ ਹੋਏ ਸੀ, ਨਹੀਂ ਤਾਂ ਅਸੀਂ ਤਾਂ ਬੀਐਸਪੀ ਦੇ ਬੰਦੇ ਸੀਗੇ, ਤੇ ਅਸੀਂ ਇਹਨਾਂ ਕਰਕੇ ਦਿਲੋਂ ਬੀ ਬੀਜੇਪੀ ਨਾਲ ਜੁੜ ਗਏ ਕਿ ਇਹਨਾਂ ਦੇ ਵਿੱਚ ਬੀਜੇਪੀ ਵਧੀਆ ਖਿਆਲ, ਇਹਨਾਂ ਦੇ ਨਾਲ ਸਾਡਾ ਕੰਮ ਹੋ ਰਿਹਾ। ਲੇਕਿਨ ਹੋਇਆ ਕੀ ਕਿ ਜਿਸ ਵੇਲੇ ਉੱਨੀ ਸੌ ਨੱਬੇ ਦੀ ਗੱਲ ਕਰੋ, ਬਾਨਵੇਂ ਪਚਾਨਵੇਂ ਦੀ ਗੱਲ ਕਰੋ, ਤਾਂ ਦੁਆਬੇ ਦੇ ਵਿੱਚ ਅਗਰ ਚੌਧਰੀ ਚੌਧਰੀ ਸਵਰਨਾ ਰਾਮ ਜੀ ਫਗਵਾੜੇ ਤੋਂ ਹੁੰਦੇ ਸੀ, ਉਹਨਾਂ ਤੋਂ ਬਾਅਦ ਅਗਰ ਬੀਜੇਪੀ ਦੇ ਵਿੱਚ ਵੱਡੇ ਤੋਂ ਵੱਡਾ ਅਗਰ ਪੌਦੇ ਨੂੰ ਮਜ਼ਬੂਤ ਕੀਤਾ ਤਾਂ ਉਹ ਵਿਜੇ ਸਾਂਪਲੇ ਨੇ ਕੀਤਾ। ਅੱਜ ਉਹ ਵਿਜੇ ਸਾਂਪਲਾ ਜੀ ਨੂੰ ਹਰ ਪਾਸਿਓਂ ਸਾਈਡ ਤੇ ਕਰਕੇ ਇਹਦਾ ਮਤਲਬ ਇਹ ਹੋਇਆ ਕਿ ਇੱਕ ਜਿਹੜਾ ਅ, ਸਹੀ ਬੰਦਾ ਸੀ ਉਹਨੂੰ ਸਾਈਡ ਕਰ ਦਿੱਤਾ ਗਿਆ। ਜਿਹੜੇ ਹੋਰ ਬੰਦੇ ਸੀ ਰਲ ਮਿਲ ਕੇ ਇੱਕ, ਜਿੱਦਾਂ ਕਹਿੰਦੇ ਹੁੰਦੇ ਚੋਰਾਂ ਨਾਲ ਕੁੱਤੀ ਰਲੀਓ, ਉਹ ਹਿਸਾਬ ਹੋਇਆ ਕਿ ਉਹਨਾਂ ਨੇ ਵਿਜੇ ਸਾਂਪਲਾ ਜੀ ਨੂੰ ਵਧੀਆ ਕੈਂਡੀਡੇਟ ਨੂੰ ਸਾਈਡ ਤੇ ਕੀਤਾ। ਤੇ ਅਸੀਂ ਵਿਜੇ ਸਾਂਪਲਾ ਜੀ ਦੇ ਕਰਕੇ ਤਾਂ ਅਸੀਂ ਸਪੋਰਟ ਕਰ ਦੇਣੀ ਸੀਗੀ, ਨਹੀਂ ਤਾਂ ਅਸੀਂ ਸਪੋਰਟ ਨਹੀਂ ਕਰਾਂਗੇ। ਅਗਰ ਵਿਜੇ ਸਾਂਪਲਾ ਜੀ ਅੱਜ ਵੀ ਆਉਂਦੇ ਆ ਇਸ ਮੈਦਾਨ ਦੇ ਵਿੱਚ, ਅਸੀਂ ਦਿਨ ਰਾਤ, ਕੱਲ ਵੀ ਮੈਂ ਪਰਸੋਂ ਵੀ ਦਸੂਹਾ, ਮੁਕੇਰੀਆਂ, ਤਲਵਾੜੇ ਦੇ ਵਿੱਚੋਂ ਪਤਾ ਕਰਕੇ ਆਇਆ, ਉਧਰਲੇ ਪਿੰਡਾਂ 'ਚ ਗਿਆ, ਉਹ ਪਤਾ ਕੀਤਾ। ਲੇਕਿਨ ਸਾਨੂੰ ਇਹੀ ਮ, ਲੋਕ ਕਹਿ ਰਹੇ ਆ ਕਿ ਤੁਸੀਂ ਸਿੱਧੂ ਜੀ ਅਗਰ ਵਿਜੇ ਸਾਂਪਲਾ ਜੀ ਨੂੰ ਵਾਕਫ ਕਰਵਾਇਆ ਸੀ, ਇੱਥੇ ਨਹੀਂ ਗੱਲਾਂ, ਹਰ ਸਟੇਟ ਦੇ ਵਿੱਚ ਲੋਕ ਪੁੱਛ ਪੁੱਛ ਰਹੇ ਕਿ ਵਿਜੇ ਸਾਂਪਲਾ ਜੀ ਦੇ ਨਾਲ ਧੋਖਾ ਕੀਤਾ ਗਿਆ। ਹੋਇਆ ਵਾਕਿਆ ਹੀ ਧੋਖਾ। ਇਸ ਕਰਕੇ ਆਪਾਂ ਇਹ ਕਹਿੰਦੇ ਆ, ਅਗਰ ਵਿਜੇ ਸਾਂਪਲਾ ਜੀ ਆਉਂਦੇ ਆ ਮੈਦਾਨ ਦੇ ਵਿੱਚ, ਆਪਾਂ ਬੀਜੇਪੀ ਦੀ ਖੁੱਲ੍ਹ ਕੇ ਸਪੋਰਟ ਕਰਾਂਗੇ। ਅਗਰ ਵਿਜੇ ਸਾਂਪਲਾ ਜੀ ਮੈਦਾਨ ਵਿੱਚ ਨਹੀਂ ਆਉਂਦੇ ਤਾਂ ਅਸੀਂ ਬੀਜੇਪੀ ਦੀ ਸਪੋਰਟ ਨਹੀਂ ਕਰਾਂਗੇ। ਇੰਨਾ ਕਹਿੰਦੇ ਹੋਏ ਜੈ ਗੁਰਦੇਵ, ਧੰਨ ਗੁਰਦੇਵ।